ਜਦੋਂ ਸਭ ਤੋਂ ਪਹਿਲੀ ਵਾਰ ਦੇਖਿਆ ਮੰਮਾ ਨੂੰ ਬਾਣੇ ਵਿੱਚ, ਤੁਹਾਨੂੰ ਕਿੱਦਾਂ ਲੱਗਿਆ ਸੀ?
ਅੱਛਾ।
ਅੱਛਾ ਲੱਗਿਆ ਸੀ? ਵਧੀਆ ਲੱਗਦਾ ਏਦਾਂ ਜੇ ਤੁਸੀਂ ਵੇਅਰ ਕੀਤਾ ਹੋਇਆ, ਸੋਹਣਾ ਲੱਗਦਾ?
ਹਮ, ਹਾਂ।
ਸਾਹਿਬਜ਼ਾਦਿਆਂ ਦੇ ਨਾਮ ਦੱਸੋ ਬਾਬਿਆਂ ਦੇ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ।
ਤੇ ਸਾਹਿਬਜ਼ਾਦਿਆਂ ਦੇ ਪਿਤਾ ਜੀ ਦਾ ਨਾਮ?
ਗੁਰੂ ਗੋਬਿੰਦ ਸਿੰਘ ਜੀ।
ਤੇ ਸਾਹਿਬਜ਼ਾਦੇ ਦੇ ਦਾਦਾ ਜੀ ਦਾ ਨਾਮ?
ਗੁਰੂ ਤੇਗ ਬਹਾਦਰ ਜੀ।
ਹਨਾ, ਬੱਚਿਆਂ ਨੂੰ ਆਪਾਂ ਸਿਖਾਵਾਂਗੇ ਤਾਂ ਸਿੱਖਣਗੇ। ਤੁਸੀਂ
ਕੈਵਲਿਨ, ਤੁਸੀਂ ਜਦੋਂ ਸਭ ਤੋਂ ਪਹਿਲੀ ਵਾਰ ਦੇਖਿਆ ਮੰਮਾ ਨੂੰ ਬਾਣੇ ਵਿੱਚ, ਤੁਹਾਨੂੰ ਕਿੱਦਾਂ ਲੱਗਿਆ ਸੀ?
ਅੱਛਾ।
ਅੱਛਾ ਲੱਗਿਆ ਸੀ? ਤੁਹਾਡਾ ਵੀ ਮਨ ਸੀਗਾ ਦੁ ਦੁਮਾਲਾ ਪਾਉਣ ਦਾ?
ਹਾਂ।
ਮਨ ਸੀਗਾ? ਹੁਣ ਵਧੀਆ ਲੱਗਦਾ ਏਦਾਂ?
ਹਾਂ।
ਵਧੀਆ ਲੱਗਦਾ ਏਦਾਂ ਜੇ ਤੁਸੀਂ ਵੇਅਰ ਕੀਤਾ ਹੋਇਆ, ਸੋਹਣਾ ਲੱਗਦਾ?
ਹਮ, ਹਾਂ।
ਹਾਂਜੀ, ਤਾਂ
ਹਾਂ।
ਹਾਂਜੀ,
ਮੂਲ ਮੰਤਰ ਸੁਣਾਉਂਗੇ ਸਾਨੂੰ?
ਹਾਂ।
ਚਲੋ ਸੁਣਾਓ ਫਿਰ।
ਹੈਂਡ ਜੁਆਇਨ ਕਰੋ। ਇੱਕ ਓੰਕਾਰ
ਉੱਧਰ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਇੱਕ ਓੰਕਾਰ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤਾਂ ਬੱਚਿਆਂ ਨੂੰ ਵੀ ਅ, ਪਹਿਲਾਂ ਤਾਂ ਸ- ਸਮਝ ਨਹੀਂ ਹੁੰਦੀ ਹਨਾ।
ਹਾਂਜੀ, ਮੈਂ ਤੁਹਾਨੂੰ ਦੱਸਦਾ, ਆਪਾਂ ਗੱਲ ਕਰ ਰਹੇ ਨਾ ਬੱਚਿਆਂ ਦਾ ਧਿਆਨ ਵੀ ਇਦਾਂ ਉਹ 'ਚ ਮੈਂ ਇਹਦਾ, ਅਹ, ਪੁੱਤਰ ਉਹਨਾਂ ਦੇ ਸਾਹਿਬਜ਼ਾਦਿਆਂ ਦੇ ਨਾਮ ਦੱਸੋ ਬਾਬਿਆਂ ਦੇ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਤੇ ਸਾਹਿਬਜ਼ਾਦਿਆਂ ਦੇ ਪਿਤਾ ਜੀ ਦਾ ਨਾਮ?
ਗੁਰੂ ਗੋਬਿੰਦ ਸਿੰਘ ਜੀ।
ਤੇ ਸਾਹਿਬਜ਼ਾਦੇ ਦੇ ਦਾਦਾ ਜੀ ਦਾ ਨਾਮ?
ਗੁਰੂ ਤੇਗ ਬਹਾਦਰ ਜੀ।
ਹਨਾ, ਬੱਚਿਆਂ ਨੂੰ ਆਪਾਂ ਸਿਖਾਵਾਂਗੇ ਤਾਂ ਸਿੱਖਣਗੇ। ਹੁਣ ਬੱਚਿਆਂ ਨੂੰ ਮੈਂ ਗਾਣੇ ਸਿਖਾਊਂਗਾ, ਘਰ 'ਚ ਗਾਣੇ ਚੱਲਣਗੇ ਤਾਂ ਬੱਚੇ ਉਹੀ ਮਨ 'ਚ। ਸਾਡੇ ਵੀ ਬਹੁਤ ਵਾਰ ਇਦਾਂ ਹੁੰਦਾ, ਤੁਸੀਂ ਵੀ, ਤੁਹਾਡੇ ਨਾਲ ਵੀ ਹੋਇਆ ਹੋਣਾ, ਹਰੇਕ ਨਾਲ ਹੁੰਦਾ, ਜੋ ਆਪਣਾ ਸਵੇਰੇ ਜਾ ਕੇ ਆਪਾਂ ਜਿੰਮ ਜਾਂਦੇ ਹਾਂ ਜਾਂ ਆਪਣੇ ਫੋਨ ਤੇ ਕੋਈ ਗਾਣਾ ਸੁਣਦੇ ਹਾਂ ਜਾਂ ਆਪਾਂ ਰੀਲ ਖੋਲ੍ਹਦੇ ਹਾਂ, ਕੋਈ ਗਾਣਾ ਆਉਂਦਾ ਆਪਣੇ,
ਹੂੰ। ਉਹੀ ਚੱਲਦਾ ਰਹਿੰਦਾ।
ਉਹ ਸਾਰਾ ਦਿਨ
ਸਾਰਾ ਦਿਨ ਉਹੀ ਚੱਲਣਾ।
ਹੂੰ।
ਚੱਲ।
ਜਦੋਂ ਉਸ ਘਰ 'ਚ ਬਾਣੀ ਚੱਲੂਗੀ ਤਾਂ ਬੱਚਿਆਂ ਦੇ ਦਿਮਾਗ 'ਚ ਉਹੀ ਬਾਣੀ ਚੱਲੂਗੀ ਸਾਰਾ ਦਿਨ।
ਬਾਣੀ ਚੱਲੇਗੀ। ਹੂੰ।
ਇੱਕ ਮੈਂ ਹੋਰ ਚੀਜ਼ ਦੱਸਣਾ ਚਾਹੂੰਗੀ, ਜਿੱਦਾਂ ਬੱਚਾ ਨਹੀਂ ਕਰਦਾ ਨਾ, ਅਗਰ ਬਾਣੀ ਨਹੀਂ ਯਾਦ ਕਰਦਾ ਜਾਂ ਰੱਬ ਦਾ ਨਾਮ ਨਹੀਂ ਲੈਂਦਾ, ਉਹਨੂੰ ਆਪਾਂ ਲਾਲਚ ਵੀ ਦੇ ਸਕਦੇ ਹਾਂ। ਆਪਾਂ ਐਗਜ਼ਾਮ ਵੇਲੇ ਐਜ਼ ਅ ਪੈਰੈਂਟ ਲਾਲਚ ਦਿੰਦੇ ਹਾਂ ਕਿ ਤੈਨੂੰ ਇਹ ਲੈ ਕੇ ਦੂੰਗੀ, ਇਹ ਲੈ ਕੇ ਦੂੰਗੀ।
ਹੂੰ।
ਅਸੀਂ ਹੁਣ ਇਹਨੂੰ ਇੱਕ ਸ਼ਰਤ ਰੱਖੀਏ ਕਿ ਤੁਸੀਂ ਦਸ ਗੁਰੂ ਸਾਹਿਬਾਨ ਦੇ ਨਾਮ ਯਾਦ ਰੱਖੋ, ਤੁਹਾਨੂੰ ਨਿਊ ਸਾਈਕਲ ਮਿਲੂਗਾ। ਰੋਜ਼ ਦੋ ਦੋ ਗੁਰੂ ਸਾਹਿਬਾਨ ਦੇ ਨਾਮ ਯਾਦ ਕਰਦੀ, ਹੋ ਸਕਦਾ ਭੁੱਲ ਜਾਂਦਾ ਬੱਚਾ, ਛੋਟਾ।
ਅੱਛਾ। ਹਾਂ।
ਪਰ ਅਗਰ ਆਪਾਂ ਉਹਨੂੰ ਇੱਕ ਉਹਦਾ ਏਮ ਹੋਊਗਾ ਨਾ, ਚਾਹੇ ਲਾਲਚ ਹੀ ਹੈ, ਹੈ ਨਾ, ਅਗਰ ਬੱਚੇ ਨੂੰ ਪਤਾ ਹੋਊਗਾ ਹਾਂ ਮੈਨੂੰ ਕੋਈ ਚੀਜ਼ ਮਿਲਣੀ ਹੈ ਜਾਂ ਕਿੱਦਾਂ, ਤਾਂ ਬੱਚਾ ਜ਼ਰੂਰ ਕਰੂਗਾ। ਇਹ ਡਿਪੈਂਡ ਕਰਦਾ ਆਪਣੇ ਆਪ 'ਤੇ ਕਿ ਆਪਾਂ ਬੱਚੇ ਨੂੰ ਕਿੱਦਾਂ ਉਸ ਪਾਸੇ ਲੈ ਕੇ ਜਾਣਾ।
ਹੂੰ। ਹੂੰ। ਜਦੋਂ ਸਭ ਤੋਂ ਪਹਿਲੀ ਵਾਰ ਦੇਖਿਆ ਮੰਮਾ ਨੂੰ ਬਾਣੇ ਵਿੱਚ, ਤੁਹਾਨੂੰ ਕਿੱਦਾਂ ਲੱਗਿਆ ਸੀ?
ਅੱਛਾ।
ਅੱਛਾ ਲੱਗਿਆ ਸੀ? ਵਧੀਆ ਲੱਗਦਾ ਏਦਾਂ ਜੇ ਤੁਸੀਂ ਵੇਅਰ ਕੀਤਾ ਹੋਇਆ, ਸੋਹਣਾ ਲੱਗਦਾ?
ਹਮ,
ਸਾਹਿਬਜ਼ਾਦਿਆਂ ਦੇ ਨਾਮ ਦੱਸੋ ਬਾਬਿਆਂ ਦੇ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ।
ਤੇ ਸਾਹਿਬਜ਼ਾਦਿਆਂ ਦੇ ਪਿਤਾ ਜੀ ਦਾ ਨਾਮ?
ਗੁਰੂ ਗੋਬਿੰਦ ਸਿੰਘ ਜੀ।
ਤੇ ਸਾਹਿਬਜ਼ਾਦੇ ਦੇ ਦਾਦਾ ਜੀ ਦਾ ਨਾਮ?
ਗੁਰੂ ਤੇਗ ਬਹਾਦਰ ਜੀ।
ਹਨਾ, ਬੱਚਿਆਂ ਨੂੰ ਆਪਾਂ ਸਿਖਾਵਾਂਗੇ ਤਾਂ ਸਿੱਖਣਗੇ। ਤੁਸੀਂ
ਕੈਵਲਿਨ, ਤੁਸੀਂ ਜਦੋਂ ਸਭ ਤੋਂ ਪਹਿਲੀ ਵਾਰ ਦੇਖਿਆ ਮੰਮਾ ਨੂੰ ਬਾਣੇ ਵਿੱਚ, ਤੁਹਾਨੂੰ ਕਿੱਦਾਂ ਲੱਗਿਆ ਸੀ?
ਅੱਛਾ।
ਅੱਛਾ ਲੱਗਿਆ ਸੀ? ਤੁਹਾਡਾ ਵੀ ਮਨ ਸੀਗਾ ਦੁ ਦੁਮਾਲਾ ਪਾਉਣ ਦਾ?
ਹਾਂ।
ਮਨ ਸੀਗਾ? ਹੁਣ ਵਧੀਆ ਲੱਗਦਾ ਏਦਾਂ?
ਹਾਂ।
ਵਧੀਆ ਲੱਗਦਾ ਏਦਾਂ ਜੇ ਤੁਸੀਂ ਵੇਅਰ ਕੀਤਾ ਹੋਇਆ, ਸੋਹਣਾ ਲੱਗਦਾ?
ਹਮ, ਹਾਂ।
ਹਾਂਜੀ।
ਹਾਂ।
ਤਾਂ ਮੂਲ ਮੰਤਰ ਸੁਣਾਉਂਗੇ ਸਾਨੂੰ?
ਹਾਂਜੀ।
ਹਾਂ।
ਹੈਂਡ ਜੁਆਇਨ ਕਰੋ।
ਚਲੋ ਸੁਣਾਓ ਫਿਰ।
ਇੱਕ ਓੰਕਾਰ
ਉਧਰ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਇੱਕ ਓੰਕਾਰ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤਾਂ ਬੱਚਿਆਂ ਨੂੰ ਵੀ ਅ, ਪਹਿਲਾਂ ਤਾਂ ਸ- ਸਮਝ ਨਹੀਂ ਹੁੰਦੀ ਹਨਾ।
ਹਾਂਜੀ, ਮੈਂ ਤੁਹਾਨੂੰ ਦੱਸਦਾ, ਆਪਾਂ ਗੱਲ ਕਰ ਰਹੇ ਨਾ ਬੱਚਿਆਂ ਦਾ ਧਿਆਨ ਵੀ ਇਦਾਂ ਉਹ 'ਚ ਮੈਂ ਇਹਦਾ, ਅਹ, ਪੁੱਤਰ ਉਹਨਾਂ ਦੇ ਸਾਹਿਬਜ਼ਾਦਿਆਂ ਦੇ ਨਾਮ ਦੱਸੋ ਬਾਬਿਆਂ ਦੇ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਤੇ ਸਾਹਿਬਜ਼ਾਦਿਆਂ ਦੇ ਪਿਤਾ ਜੀ ਦਾ ਨਾਮ?
ਗੁਰੂ ਗੋਬਿੰਦ ਸਿੰਘ ਜੀ।
ਤੇ ਸਾਹਿਬਜ਼ਾਦੇ ਦੇ ਦਾਦਾ ਜੀ ਦਾ ਨਾਮ?
ਗੁਰੂ ਤੇਗ ਬਹਾਦਰ ਜੀ।
ਹਨਾ, ਬੱਚਿਆਂ ਨੂੰ ਆਪਾਂ ਸਿਖਾਵਾਂਗੇ ਤਾਂ ਸਿੱਖਣਗੇ। ਹੁਣ ਬੱਚਿਆਂ ਨੂੰ ਮੈਂ ਗਾਣੇ ਸਿਖਾਊਂਗਾ, ਘਰ 'ਚ ਗਾਣੇ ਚੱਲਣਗੇ ਤਾਂ ਬੱਚੇ ਉਹੀ ਮਨ 'ਚ। ਸਾਡੇ ਵੀ ਬਹੁਤ ਵਾਰ ਇਦਾਂ ਹੁੰਦਾ, ਤੁਸੀਂ ਵੀ, ਤੁਹਾਡੇ ਨਾਲ ਵੀ ਹੋਇਆ ਹੋਣਾ, ਹਰੇਕ ਨਾਲ ਹੁੰਦਾ, ਜੋ ਆਪਣਾ ਸਵੇਰੇ ਜਾ ਕੇ ਆਪਾਂ ਜਿੰਮ ਜਾਂਦੇ ਹਾਂ ਜਾਂ ਆਪਣੇ ਫੋਨ ਤੇ ਕੋਈ ਗਾਣਾ ਸੁਣਦੇ ਹਾਂ ਜਾਂ ਆਪਾਂ ਰੀਲ ਖੋਲ੍ਹਦੇ ਹਾਂ, ਕੋਈ ਗਾਣਾ ਆਉਂਦਾ ਆਪਣੇ,
ਹੂੰ। ਉਹੀ ਚੱਲਦਾ ਰਹਿੰਦਾ।
ਉਹ ਸਾਰਾ ਦਿਨ
ਸਾਰਾ ਦਿਨ ਉਹੀ ਚੱਲਣਾ।
ਹੂੰ।
ਚੱਲ।
ਜਦੋਂ ਉਸ ਘਰ 'ਚ ਬਾਣੀ ਚੱਲੂਗੀ ਤਾਂ ਬੱਚਿਆਂ ਦੇ ਦਿਮਾਗ 'ਚ ਉਹੀ ਬਾਣੀ ਚੱਲੂਗੀ ਸਾਰਾ ਦਿਨ।
ਬਾਣੀ ਚੱਲੇਗੀ। ਹੂੰ।
ਇੱਕ ਮੈਂ ਹੋਰ ਚੀਜ਼ ਦੱਸਣਾ ਚਾਹੂੰਗੀ, ਜਿੱਦਾਂ ਬੱਚਾ ਨਹੀਂ ਕਰਦਾ ਨਾ, ਅਗਰ ਬਾਣੀ ਨਹੀਂ ਯਾਦ ਕਰਦਾ ਜਾਂ ਰੱਬ ਦਾ ਨਾਮ ਨਹੀਂ ਲੈਂਦਾ, ਉਹਨੂੰ ਆਪਾਂ ਲਾਲਚ ਵੀ ਦੇ ਸਕਦੇ ਹਾਂ। ਆਪਾਂ ਐਗਜ਼ਾਮ ਵੇਲੇ ਐਜ਼ ਅ ਪੈਰੈਂਟ ਲਾਲਚ ਦਿੰਦੇ ਹਾਂ ਕਿ ਤੈਨੂੰ ਇਹ ਲੈ ਕੇ ਦੂੰਗੀ, ਇਹ ਲੈ ਕੇ ਦੂੰਗੀ।
ਹੂੰ।
ਅਸੀਂ ਹੁਣ ਇਹਨੂੰ ਇੱਕ ਸ਼ਰਤ ਰੱਖੀਏ ਕਿ ਤੁਸੀਂ ਦਸ ਗੁਰੂ ਸਾਹਿਬਾਨ ਦੇ ਨਾਮ ਯਾਦ ਰੱਖੋ, ਤੁਹਾਨੂੰ ਨਿਊ ਸਾਈਕਲ ਮਿਲੂਗਾ। ਰੋਜ਼ ਦੋ ਦੋ ਗੁਰੂ ਸਾਹਿਬਾਨ ਦੇ ਨਾਮ ਯਾਦ ਕਰਦੀ, ਹੋ ਸਕਦਾ ਭੁੱਲ ਜਾਂਦਾ ਬੱਚਾ ਛੋਟਾ, ਪਰ ਅਗਰ ਆਪਾਂ ਉਹਨੂੰ ਇੱਕ ਉਹਦਾ ਏਮ ਹੋਊਗਾ ਨਾ, ਚਾਹੇ ਲਾਲਚ ਹੀ ਹੈ, ਹੈ ਨਾ, ਅਗਰ ਬੱਚੇ ਨੂੰ ਪਤਾ ਹੋਊਗਾ ਹਾਂ ਮੈਨੂੰ ਕੋਈ ਚੀਜ਼ ਮਿਲਣੀ ਹੈ ਜਾਂ ਕਿੱਦਾਂ, ਤਾਂ ਬੱਚਾ ਜ਼ਰੂਰ ਕਰੂਗਾ।
ਅੱਛਾ। ਹਾਂ।
ਇਹ ਡਿਪੈਂਡ ਕਰਦਾ ਆਪਣੇ ਆਪ 'ਤੇ ਕਿ ਆਪਾਂ ਬੱਚੇ ਨੂੰ ਕਿੱਦਾਂ ਉਸ ਪਾਸੇ ਲੈ ਕੇ ਜਾਣਾ।
ਹੂੰ। ਹੂੰ।